ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਮੈਂ ਹਾਂ ਤੁਹਾਡਾ ਆਪਣਾ JASKARAN_RAI_000 foreman ਸਾਹਿਬ। ਤੇ ਅੱਜ ਜੀ ਸਾਰਿਆਂ ਨੂੰ ਪਤਾ ਹੀ ਹੈ ਕਿ ਮਹਾ ਸ਼ਿਵਰਾਤਰੀ ਹੈ ਤੇ ਅੱਜ ਭੰਗ ਵਾਲੇ ਪਕੌੜੇ ਲੱਗੇ ਹੋਏ ਸੀਗੇ ਤੇ ਭੰਗ ਲੱਗੀ ਹੋਈ ਸੀ, ਘੁੱਟ ਘੁੱਟ ਪੀਤੀ ਆ ਤੇ ਘੁੱਟ ਘੁੱਟ ਖਾਧੇ ਆ, ਆਹ ਸਾਡੇ ਪਕੌੜੇ ਖਾਧੇ ਆ। ਤੇ ਸਾਡਾ ਕਮਲ ਦੇਖੋ ਕਿੱਦਾਂ ਪਿਆ ਹੈ, ਇਹਨੂੰ ਭੰਗ ਦਾ ਨਸ਼ਾ ਹੋਇਆ ਪਿਆ ਹੈ। ਦੇਖੋ ਜੀ, ਗੀਤ ਲੱਗੇ ਆ, ਇਹ ਆਪ ਪਿਆ ਇਹ। ਦੇਖੋ ਜੀ ਕਿੱਦਾਂ ਹੋਸ਼ ਇਹਦੇ ਉੱਡੇ ਪਏ ਆ ਤੇ ਯਾਰ ਹੁਣੀ ਉਦਾਂ ਹੀ ਚਮਕਦੇ ਫਿਰਦੇ ਆ, ਮੁੱਛਾਂ ਨੂੰ ਵੱਟ ਦੇ ਰਹੇ ਆ। ਇਹ ਹੈ ਆਪਣੀ ਦੁਕਾਨ, ਤੁਹਾਨੂੰ ਦਿਖਾਵਾਂਗੇ। ਇਹ ਆਪਣੀ ਦੁਕਾਨ ਹੈ ਜਿੱਥੇ ਕਿ ਮੈਂ 3 ਸਾਲਾਂ ਤੋਂ ਕੰਮ ਕਰਦਾ ਆ ਰਿਹਾ ਹਾਂ। ਤੇ ਆਹ ਸਾਡੇ ਬਾਈ ਹੁਣਾਂ ਦੀ ਗੱਡੀ ਹੈ ਤੇ ਆਹ ਤੁਹਾਡਾ ਹੈ ਜਸਕਰਨ ਰਾਏ, ਬਹੁਤ ਸੋਹਣਾ ਬੰਦਾ ਹੈ, ਸਾਊ ਸਵੀਟ। ਤੇ ਕਮਲ ਦੇਖੋ ਕਿੱਦਾਂ ਪਿਆ ਹੈ।